ਅੱਜ ਅੰਮ੍ਰਿਤਸਰ sri akal takht sahib ਦੇ ਸਕੱਤਰਤ ਵਿਖੇ ਪੰਜ ਤਖਤਾਂ ਦੇ ਸਿੰਘ ਸਾਹਿਬਾਨਾਂ ਦੀ ਮੀਟਿੰਗ ਹੋਈ। ਇਸ ਮੀਟਿੰਗ ਵਿੱਚ ਪੰਜ ਸਿੰਘ ਸਾਹਿਬਾਨਾਂ ਵੱਲੋਂ ਕੁਝ ਅਹਿਮ ਫੈਸਲੇ ਲਿੱਤੇ ਗਏ ਅਤੇ ਰਵਾਇਤੀ ਤਰੀਕੇ ਦੇ ਨਾਲ ਅਕਾਲ ਤਖਤ ਸਾਹਿਬ ਤੋਂ ਹੀ ਸਿੰਘ ਸਾਹਿਬ ਜੀ ਵੱਲੋਂ ਸਜ਼ਾਵਾਂ ਅਤੇ ਫੈਸਲੇ ਸੁਣਾਏ ਗਏ।
ਸ੍ਰੀ ਅਕਾਲ ਤਖਤ ਸਾਹਿਬ ਜੀ ਤੋਂ ਉਹਨਾਂ ਸ਼ਖਸੀਅਤਾਂ ਨੂੰ ਸਨਮਾਨਿਤ ਵੀ ਕੀਤਾ ਜਾਂਦਾ ਹੈ ਜੋ ਤੁਹਾਡੇ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਉਲੰਘਣਾ ਕਰਨ ਦਾ, ਅਣਦੇਖੀ ਕਰਨ
ਇਹਨਾਂ ਮੁੱਖ ਮਾਮਲਿਆਂ ਵਿੱਚ ਪਟਨਾ ਸਾਹਿਬ ਦੇ ਸਾਬਕਾ ਜਥੇਦਾਰ ਭਾਈ ਇਕਬਾਲ ਸਿੰਘ ਜੀ ਨੂੰ ਲਗਾਤਾਰ 11 ਦਿਨ ਨਿਤਨੇਮ ਕਰਨ ਤੋਂ ਇਲਾਵਾ ਜਪਜੀ ਸਾਹਿਬ ਦਾ ਪਾਠ ਕਰਨਾ ਅਤੇ ਸ਼ਾਮ ਨੂੰ 1 ਘੰਟਾ ਰੋਜ਼ ਗੁਰਬਾਣੀ ਸਰਵਣ ਕਰਨ ਦੀ ਧਾਰਮਿਕ ਸਜ਼ਾ ਸੁਣਾਈ ਗਈ।
ਪਾਰ ਵੀ ਕੀਤਾ ਮੰਨਿਆ ਹੈ।
ਇੱਕ ਹੋਰ ਮਸਲਾ ਜਿਸ ਵਿੱਚ ਅੰਮ੍ਰਿਤਸਰ ਦੇ ਬਾਬਾ ਦਰਸ਼ਨ ਸਿੰਘ ਤੇ ਇੱਕ ਪਰਾਈ ਇਸਤਰੀ ਦੇ ਨਾਲ ਸੰਗ ਕਰਨ ਦਾ ਦੋਸ਼ ਲੱਗਾ ਸੀ, ਵਿੱਚ ਸਿੰਘ ਸਾਹਿਬ ਨੇ ਬਾਬਾ ਦਰਸ਼ਨ ਸਿੰਘ ਜੀ ਨੂੰ ਪੰਜ ਪਿਆਰਿਆਂ ਦੇ ਕੋਲ ਪੇਸ਼ ਹੋ ਕੇ ਗੁਨਾਹ ਬਖਸ਼ਾਉਣ ਅਤੇ ਦੁਬਾਰਾ ਤੋਂ ਅੰਮ੍ਰਿਤ ਛਕਣ ਦਾ ਆਦੇਸ਼ ਦਿੱਤਾ।
ਤੁਸੀਂ ਇਸ ਗੱਲ ਨੂੰ ਸੰਗਤ ਮੰਨਦੇ ਹੋ? ਤੁਸੀਂ ਪੰਜ ਪਿਆਰੇ ਸਾਹਿਬਾਨ ਦੇ ਕੋਲ ਪੇਸ਼ ਹੋਏ ਹੋ ਤੇ ਕੁਕਰਮ ਕਰਨ ਤੋਂ ਬਾਅਦ
ਤੁਸੀਂ ਵੀ ਦੇਖੋ ਅਕਾਲ ਤਖਤ ਸਾਹਿਬ ਤੋਂ ਕਾਰਵਾਈ ਦੀ live ਵੀਡੀਓ ਅਤੇ ਕਮੈਂਟ ਵਿੱਚ ਲਿਖੋ ਆਪਣੇ ਵਿਚਾਰ।
ਸਮੇਂ-ਸਮੇਂ sri akal takht sahib ਜੀ ਤੋਂ ਉਹਨਾਂ ਸ਼ਖਸੀਅਤਾਂ ਨੂੰ ਸਨਮਾਨਿਤ ਵੀ ਕੀਤਾ ਜਾਂਦਾ ਹੈ ਜਿਨ੍ਹਾਂ ਨੇ ਪੰਥ ਦੀ ਸੇਵਾ ਵਾਸਤੇ, ਕਿਸੇ ਵੀ ਕਾਰਜ ਵਾਸਤੇ ਕਿਸੇ ਪ੍ਰਕਾਰ ਦਾ ਕੋਈ ਵਿਸ਼ੇਸ਼ ਯੋਗਦਾਨ ਪਾਇਆ ਹੋਵੇ। ਔਰ sri akal takht sahib ਸਿੱਖਾਂ ਦੇ ਉਹ ਸਰਵਉੱਚ ਸੰਸਥਾ ਹੈ, ਜੇਕਰ ਉੱਥੋਂ ਕਿਸੇ ਨੂੰ ਸੇਵਾ ਕਰਨ ਬਦਲੇ ਸਨਮਾਨ ਦਿੱਤਾ ਜਾਂਦਾ ਹੈ ਤੇ sri akal takht sahib ਜੀ ਤੋਂ ਕੁਪੰਥਕ ਅਵਗਿਆ ਕਰਨ ਦੇ ਦੋਸ਼ ਵਿੱਚ ਜੋ ਗੁਰਮਤਿ ਦੇ ਅਨੁਸਾਰ ਸੇਵਾ ਹੈ, ਉਹ ਵੀ ਲਾਈ ਜਾਂਦੀ ਹੈ। ਔਰ ਅੱਜ ਵੀ ਸੰਗਤ ਦੇ ਵਿੱਚ ਕੁਝ ਉਹ ਲੋਕ ਸ਼ਾਮਲ ਹੋਏ ਨੇ ਜਿਨ੍ਹਾਂ ਨੇ ਸਮੇਂ-ਸਮੇਂ sri akal takht sahib ਜੀ ਦੇ ਹੁਕਮਾਂ ਦੀ ਅਣਦੇਖੀ ਕੀਤੀ, ਉਲੰਘਣਾ ਕੀਤੀ, ਜਾਂ ਸਿੱਖ ਰਹਿਤ ਮਰਿਆਦਾ ਜਾਂ ਜੋ ਸਾਨੂੰ ਸਤਿਗੁਰਾਂ ਨੇ ਜਿਹਨਾਂ ਕੁਰਹਿਤਾਂ ਤੋਂ ਵਰਜਿਤ ਕੀਤਾ ਹੈ, ਜੇਕਰ ਐਸਾ ਕੋਈ ਕਰਦਾ ਹੈ ਤੇ ਉਹਨਾਂ ਨੂੰ sri akal takht sahib ਤੋਂ ਸਜ਼ਾ ਵੀ ਲਾਈ ਜਾਂਦੀ ਹੈ, ਸੇਵਾ ਵੀ ਲਾਈ ਜਾਂਦੀ ਹੈ। ਜਿਵੇਂ ਕਿ ਅੱਜ sri akal takht sahib ਜੀ ਵਿਖੇ ਸੰਗਤ ਦੇ ਵਿੱਚ, ਸੰਗਤ ਦੇ ਸਾਹਮਣੇ ਖੜਾ ਹੈ ਇਕਬਾਲ ਸਿੰਘ। ਇਕਬਾਲ ਸਿੰਘ, ਤੁਸੀਂ ਸੰਗਤ ਦੇ ਵਿੱਚ ਖੜੇ ਹੋ sri akal takht sahib ਦੇ ਸਨਮੁਖ, ਪੰਜ ਸਿੰਘ ਸਾਹਿਬਾਨ ਦੇ ਸਨਮੁਖ। ਤੁਹਾਡੇ ਤੇ ਤਖਤ ਸ਼੍ਰੀ ਹਰਿਮੰਦਰ ਜੀ ਪਟਨਾ ਸਾਹਿਬ ਵਿਖੇ sri akal takht sahib ਦੇ ਹੁਕਮਾਂ ਦੀ ਅਣਦੇਖੀ ਕਰਨ ਦਾ ਦੋਸ਼ ਹੈ। ਤੁਸੀਂ ਇਸ ਗੱਲ ਨੂੰ ਸੰਗਤ ਦੇ ਵਿੱਚ ਕਬੂਲ ਕਰਦੇ ਹੋ? ਕਬੂਲ ਕਰਦੇ ਹੋ? ਮਾਈਕ ਦਿਓ ਬਈ, ਕਾਰਡਲੈਸ ਮਾਈਕ ਦਿਓ।
ਹਾਂਜੀ, ਜੋ ਤੁਹਾਡੇ ਤੇ sri ਅਕਾਲ ਤਖ਼ਤ ਸਾਹਿਬ ਦੇ ਹੁਕਮਾਂ ਦੀ ਉਲੰਘਣਾ ਕਰਨ ਦਾ, ਅਣਦੇਖੀ ਕਰਨ ਦਾ ਦੋਸ਼ ਹੈ, ਕਬੂਲ ਕਰਦੇ ਹੋ? ਖੜੋ, ਖੜੇ ਰਹੋ, ਬੈਠਣਾ ਨਹੀਂ।
ਕੀ ਲਿਖੇ ਭੇਜੇ ਤੇ
ਤੁਹਾਨੂੰ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਕੋਲੋਂ ਪੰਜ ਸਾਹਿਬਾਨ ਵੱਲੋਂ ਸੇਵਾ ਲਾਈ ਜਾਏ, ਉਹ ਤੁਸੀਂ ਸੇਵਾ ਕਰਨ ਵਾਸਤੇ ਤਿਆਰ ਹੋ? ਕਬੂਲ ਹੈ? ਤੁਸੀਂ 11 ਦਿਨ ਲਗਾਤਾਰ ਜਪਜੀ ਸਾਹਿਬ ਦੇ ਪਾਠ ਕਰਨੇ ਨੇ, ਇੱਕ ਪਾਠ ਰੋਜ਼ ਦਾ ਨਿਤਨੇਮ ਤੋਂ ਇਲਾਵਾ ਕੁੱਲ 11 ਪਾਠ ਜਪਜੀ ਸਾਹਿਬ ਦੇ ਕਰਨੇ ਨੇ। 11 ਦਿਨ ਲਗਾਤਾਰ 1 ਘੰਟਾ ਕਿਸੇ ਵੀ gurudwara sahib ਵਿਖੇ ਕੀਰਤਨ ਸਰਵਣ ਕਰਨਾ ਹੈ। ਕੈਮਰੇ ਦੇ ਸਾਹਮਣੇ ਬੈਠ ਬੈਠ ਕੇ ਜੋ ਹੈ ਉਹ ਆਪਣਾ ਪ੍ਰਦਰਸ਼ਨ ਕਰਨਾ। ਬੜੀ ਨਿਮਰਤਾ ਦੇ ਨਾਲ gurbani kirtan ਤੁਸੀਂ ਲਗਾਤਾਰ 11 ਦਿਨ 1 ਘੰਟਾ ਹਰ ਰੋਜ਼ ਕਿਸੇ ਵੀ gurudwara sahib ਤੁਸੀਂ ਕੀਰਤਨ ਸਰਵਣ ਕਰ ਸਕਦੇ ਹੋ। ਸੇਵਾ ਪੂਰੀ ਕਰਨ ਉਪਰੰਤ 500 ਰੁਪਈਏ ਦੀ ਕੜਾਹ ਪ੍ਰਸ਼ਾਦ ਦੀ ਦੇਗ ਤੁਸੀਂ sri ਅਕਾਲ ਤਖ਼ਤ ਸਾਹਿਬ ਜੀ ਵਿਖੇ ਆ ਕੇ ਕਰਵਾਉਣੀ ਹੈ ਔਰ ਉਪਰੰਤ ਆਪਣੀ ਸੇਵਾ ਪੂਰੀ ਹੋਣ ਦੀ ਅਰਦਾਸ ਕਰਵਾਉਣੀ ਹੈ ਤੇ sri ਅਕਾਲ ਤਖ਼ਤ ਸਾਹਿਬ ਜੀ ਵਿਖੇ ਤੁਸੀਂ ਲਿਖ ਕੇ ਦੇਣਾ ਹੈ ਕਿ ਜੋ sri ਅਕਾਲ ਤਖ਼ਤ ਸਾਹਿਬ ਤੋਂ ਸੇਵਾ ਲੱਗੀ ਸੀ ਮੈਂ ਉਹ ਪੂਰੀ ਕਰ ਲਈ ਆ। ਤੁਹਾਨੂੰ ਵੀ ਸੇਵਾ ਪ੍ਰਵਾਨ ਹੈ?
ਹਾਂਜੀ, ਪ੍ਰਵਾਨ, ਸਤ ਵਚਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਗੁਰਬਾਣੀ ਦਾ ਪ੍ਰਚਾਰ ਕਰਦੇ, ਪਰ ਤੁਹਾਡੇ ਤੇ ਸੰਗਤ ਵੱਲੋਂ ਪਾਰ ਵੀ ਕੀਤਾ ਮੰਨਿਆ ਹੈ। ਤੁਸੀਂ ਇਸ ਗੱਲ ਨੂੰ ਸੰਗਤ ਮੰਨਦੇ ਹੋ?
ਹਾਂਜੀ।
ਤੁਸੀਂ ਪੰਜ ਪਿਆਰੇ ਸਾਹਿਬਾਨ ਦੇ ਕੋਲ ਪੇਸ਼ ਹੋਏ ਹੋ?
ਹਾਂਜੀ।
ਇਹ ਕੁਕਰਮ ਕਰਨ ਤੋਂ ਬਾਅਦ, ਪਰ ਇਸਤਰੀ ਗਮਨ ਕਰਨ ਤੋਂ ਬਾਅਦ ਤੁਸੀਂ ਸਾਹਿਬਾਨ ਕੋਲ ਪੇਸ਼ ਹੋ ਨਹੀਂ ਕੀਤਾ?
ਸਕਦਾ। ਤੁਸੀਂ ਜੋ ਗੁਨਾਹ ਕੀਤਾ ਹੈ, ਉਹ ਗੁਨਾਹ ਪੰਜ ਪਿਆਰੇ ਸਾਹਿਬਾਨ ਦੇ ਕੋਲ ਜਾ ਕੇ ਉਹਨਾਂ ਨੂੰ ਦੱਸ ਕੇ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਦੁਬਾਰਾ ਅੰਮ੍ਰਿਤਪਾਨ ਕਰੋ। ਫਿਰ ਪੰਜ ਸਿੰਘ ਸਾਹਿਬ ਹਾਜ਼ਰ ਹੋਏ ਹੋ।
ਤੁਸੀਂ ਤੁਹਾਡੇ ਨਾਲ ਗੱਲਬਾਤ ਕਰਨਗੇ।
ਜੀ। ਤੁਸੀਂ sri akal takht sahib singh ਸਾਹਿਬਾਨ ਦੇ ਸਾਹਮਣੇ ਖੜੇ ਹੋ।
ਹਾਂਜੀ।
ਤੁਸੀਂ sri ਅਕਾਲ ਤਖ਼ਤ ਸਾਹਿਬ ਦੇ ਹੁਕਮਾਂ ਦੇ ਉਲਟ ਜਾ ਕੇ ਆਪਣੇ ਨਿੱਜੀ ਸਵਾਰਥ ਦੀ ਖਾਤਰ ਤੁਸੀਂ ਸ੍ਰੀ ਅਕਾਲ ਤਖਤ ਦੇ ਖਿਲਾਫ ਅਦਾਲਤ ਵਿੱਚ ਗਏ, ਦੁਨਿਆਵੀ ਅਦਾਲਤ ਵਿੱਚ ਗਏ। ਜੋ ਤੁਸੀਂ ਨੇ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਹੁਕਮਾਂ ਦੀ ਅਣਦੇਖੀ ਕਰਕੇ, ਤੁਸੀਂ ਇਸ ਗੱਲ ਨੂੰ ਮੰਨਦੇ ਹੋ?
ਜੀ।
ਤੁਸੀਂ ਜਿਹੜਾ ਅਦਾਲਤ ਵਿੱਚ ਕੇਸ ਕੀਤਾ ਸੀ, ਉਸ ਕੇਸ ਨੂੰ ਵਾਪਸ ਲੈ ਚੁੱਕੇ ਹੋ?
ਵਾਪਸ ਲੈ ਕੇ 4 ਮਹੀਨੇ ਹੋ ਗਏ ਨੇ, ਆਪ ਜੀ ਨੂੰ ਰਿਪੋਰਟ ਕਰ ਦਿੱਤੀ ਹੈ।
ਰੁਕੋ, ਖੜੇ ਹੋ ਜਾਓ, ਖੜੇ ਰਹੋ। ਜੋ ਤੁਹਾਨੂੰ ਅਕਾਲ ਤਖ਼ਤ ਸਾਹਿਬ ਜੀ ਤੋਂ ਤੁਹਾਡੀ ਕੀਤੀ ਹੋਈ ਜਿਹੜੀ ਗਲਤੀ ਹੈ, ਉਹ ਸੇਵਾ ਲਾਈ ਜਾਏ, ਸੇਵਾ ਕਰਨ ਵਾਸਤੇ ਤਿਆਰ ਹੋ? ਸਿੰਘ ਸਾਹਿਬਾਨ ਨੇ ਵਿਚਾਰ ਕਰਕੇ ਤੁਹਾਨੂੰ 11 ਦਿਨ ਲਗਾਤਾਰ ਜਪੁਜੀ ਸਾਹਿਬ ਦੇ ਪਾਠ ਕਰਨ ਦੀ ਸੇਵਾ ਲਾਈ ਹੈ। ਇੱਕ ਦਿਨ ਤੋਂ ਇਲਾਵਾ ਤੁਸੀਂ ਇੱਕ ਪਾਠ, ਘੱਟ ਇੱਕ ਪਾਠ ਜਪੁਜੀ ਸਾਹਿਬ ਦਾ ਸੇਵਾ ਵਜੋਂ ਕਰਨਾ ਹੈ। 11 ਦਿਨ ਲਗਾਤਾਰ 1 ਘੰਟਾ ਕਿਸੇ ਵੀ ਗੁਰਦੁਆਰਾ ਸਾਹਿਬ ਸਰਵਣ ਕਰਨਾ ਹੈ ਔਰ 11 ਦਿਨ ਲਗਾਤਾਰ 1 ਘੰਟਾ ਲੰਗਰ ਤੇ ਬਰਤਨ ਭਾਂਡੇ ਦੀ ਸੇਵਾ ਕਰਨੀ ਹੈ। ਸੇਵਾ ਕਰਨ ਤੋਂ ਬਾਅਦ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਵਿਖੇ 1000 ਰੁਪਈਏ ਦੀ ਦੇਗ ਕਰਵਾ ਕੇ, ਅਰਦਾਸ ਕਰਵਾ ਕੇ ਉਹਦੀ ਲਿਖਤੀ ਜਾਣਕਾਰੀ ਜਿਹੜੀ ਹੈ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਵਿੱਚ ਹੋਵੇਗੀ। ਤੁਸੀਂ ਇਸ ਗੱਲ ਨੂੰ ਸਵੀਕਾਰ ਕਰਦੇ ਹੋ? ਦੇਖੋ।
ਵਾਹਿਗੁਰੂ ਜੀ ਕਾ ਖਾਲਸਾ। ਰਣਜੀਤ ਸਿੰਘ, ਜਗਪਾਲ ਸਿੰਘ, ਸੋਮਨਾਥ singh, ਗੁਰਮੀਤ singh, ਜਗਜੀਤ singh ਤੇ ਸੰਗਤ ਦੇ ਵਿੱਚ ਹਾਜ਼ਰ ਨੇ।
ਤੁਸੀਂ ਅੰਮ੍ਰਿਤ ਛਕਿਆ ਹੈ? ਸਤਿਕਾਰਯੋਗ ਸਿੰਘ ਸਾਹਿਬ ਜਥੇਦਾਰ sri akal takht sahib ਜੀ ਤੁਹਾਡੇ ਨਾਲ ਗੱਲਬਾਤ ਕਰਨਗੇ। ਸਿੰਘ ਸਾਹਿਬ ਜੀ ਨੂੰ ਬੇਨਤੀ ਹੈ ਕਿ ਉਹ ਮਾਈਕ ਤੇ ਆਉਣ ਦੀ ਕਿਰਪਾ ਕਰਨ।
ਸ੍ਰੀ ਅਕਾਲ ਤਖ਼ਤ ਸਾਹਿਬ ਦੇ ਵਿਖੇ ਪੰਜ ਸਾਹਿਬਾਨ ਦੇ ਸਾਹਮਣੇ ਖੜੇ ਨੇ। ਤੁਸੀਂ ਪੰਥ ਵਿੱਚੋਂ ਛੇਕੇ ਹੋਏ ਵਿਅਕਤੀ ਦਰਸ਼ਨ ਸਿੰਘ ਰਾਗੀ ਦਾ ਕੀਰਤਨ ਕਰਵਾਇਆ। sri akal takht sahib ਦੇ ਹੁਕਮਾਂ ਦੇ ਉਲਟ ਜਾ ਕੇ ਤੁਸੀਂ ਉਹਨਾਂ ਤੋਂ ਕੀਰਤਨ ਕਰਵਾਇਆ, ਤੁਸੀਂ ਇਸ ਗਲਤੀ ਨੂੰ ਮੰਨਦੇ ਹੋ?
ਸਿੰਘ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਜੋ ਪੁੱਛਿਆ ਗਿਆ ਉਹਦਾ ਹਾਂ ਜਾਂ ਨਾ ਜਵਾਬ ਦਿਓ। ਕੋਈ ਬਹਿਸ ਨਹੀਂ ਕਰਨੀ ਕੋਈ। ਮੰਨਦੇ ਹੋ ਗਲਤੀ ਕਿ ਨਹੀਂ ਮੰਨਦੇ? ਮੰਨਦੇ ਹੋ? ਸਾਰੇ ਮਾਈਕ ਫੜ ਕੇ ਦੱਸੋ, ਮੰਨਦੇ ਹੋ? ਪੰਜੋ ਜਣੇ ਮਾਈਕ ਬੋਲੋ।
ਅਸੀਂ ਆਪਣਾ
ਜੋ ਪਹਿਲਾਂ ਕਿਹਾ ਗਿਆ ਹੈ ਕਿ ਤੁਸੀਂ sri akal takht sahib ਤੋਂ ਛੇਕੇ ਵਿਅਕਤੀ ਦਾ sri ਅਕਾਲ ਤਖ਼ਤ ਸਾਹਿਬ ਦੇ ਹੁਕਮਾਂ ਦੇ ਉਲਟ ਜਾ ਕੇ ਕੀਰਤਨ ਕਰਵਾਇਆ ਹੈ, ਤੁਸੀਂ ਇਸ ਗੱਲ ਨੂੰ ਮੰਨਦੇ ਹੋ, ਇਸ ਗਲਤੀ ਨੂੰ ਕਿ ਨਹੀਂ ਮੰਨਦੇ? ਤੁਸੀਂ ਜੋ ਕਿਹਾ ਗਿਆ ਹਾਂ ਜਾਂ ਨਾ ਬੋਲੋ। ਬਸ ਤੁਸੀਂ ਜਾ ਸਕਦੇ ਹੋ, ਜਾਓ।
ਹਰਪਾਲ ਭਾਟੀਆ ਤੁਹਾਡੇ ਨਾਲ?
ਨਹੀਂ।
ਸਰ, ਅਸੀਂ ਬੰਦ ਕਰ ਦਿੰਦੇ ਹਾਂ, ਤੁਸੀਂ
ਨਹੀਂ, ਮੇਰੇ ਨਾਲ ਨਹੀਂ ਹਰਪਾਲ ਭਾਟੀਆ ਜੀ।
ਕੀ ਨਾਮ ਹੈ ਜੀ, ਕਿੱਥੋਂ ਦੇ ਰਹਿਣ?
ਮੇਰਾ ਨਾਮ ਜਗਜੀਤ ਸਿੰਘ ਹੈ।
ਕੀ ਤੁਹਾਡਾ ਮਾਮਲਾ ਕੀ ਸੀ?
ਮਾਮਲਾ ਇਹ ਸੀ ਕਿ ਅਕਾਲ ਤਖਤ ਸਾਹਿਬ ਨੇ ਇੰਦੌਰ ਦੀਆਂ ਚੋਣਾਂ ਕਰਾਉਣ ਦਾ ਆਰਡਰ ਕੀਤਾ ਸੀ। ਉਸ ਆਰਡਰ ਨੂੰ ਲੈ ਕੇ ਮੈਂ ਕੋਰਟ ਗਿਆ ਸੀ ਤੇ ਉਹ ਕੋਰਟ ਤੋਂ ਮੈਂ ਵਾਪਸ ਆਪਣਾ ਆਰਡਰ ਲੈ ਲਿਆ ਹੈ ਔਰ ਮੈਨੂੰ ਅੱਜ ਉਹਨਾਂ ਖਿਮਾ ਕਰ ਦਿੱਤਾ। ਸੇਵਾ 11 ਦਿਨ ਭਾਂਡੇ ਮਾਂਜਣੇ ਦੀ, ਜਪਜੀ ਸਾਹਿਬ ਦਾ ਪਾਠ ਔਰ 1000 ਰੁਪਏ ਦੀ ਰਸੀਦ ਪਟਨਾ ਸਾਹਿਬ।
ਤੁਹਾਨੂੰ ਸਜ਼ਾ ਪ੍ਰਵਾਨ ਹੈ ਜੀ? ਤੁਸੀਂ ਆਪਣੀ ਗਲਤੀ ਕਬੂਲ ਕਰਦੇ ਹੋ?
ਬਿਲਕੁਲ ਪਰ ਕਬੂਲ ਕਰਕੇ ਤੇ ਤਾਂ ਹੀ ਤਾਂ ਕੀਤੀ ਹੈ, ਕਬੂਲ ਕੀਤੀ ਹੈ ਤਾਂ ਹੀ ਤੇ। ਹਾਂ, ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਅੱਛਾ, ਗਲਤੀ ਕੀ ਸੀ ਤੁਹਾਡੀ?
ਗਲਤੀ ਸੀ ਮੈਂ ਕੋਰਟ ਗਿਆ ਸੀ।
ਅੱਛਾ, ਕੀ ਕਾਰਨ ਕੀ ਸੀ ਕੋਰਟ ਜਾਣ ਦਾ?
ਚੁਣਾਵ ਦਾ ਵਿਰੁੱਧ ਵਿੱਚ ਮੈਂ ਕੋਰਟ ਗਿਆ। ਇਹ ਨਾ ਚੁਣਾਵ ਉੱਥੋਂ ਦੇ ਡਿਕਲੇਅਰ ਕੀਤੇ ਹਨ, ਮੈਂ ਉਹਦੇ ਵਿੱਚ ਗਿਆ ਸੀ ਤੇ ਮੈਂ ਆਪਣੀ ਗਲਤੀ ਮੰਨ ਕੇ ਪਟੀਸ਼ਨ ਵਾਪਸ ਲੈ ਲਈ ਹੈ। ਪਟੀਸ਼ਨ ਲੈ ਕੇ ਉਹ ਮੈਂ ਡਿਸਪੋਜ਼ ਕਰ ਲਈ ਹੈ ਔਰ ਇਹਨਾਂ ਜੋ ਸੇਵਾ ਲਾਈ ਹੈ ਮੈਨੂੰ ਕਬੂਲ ਹੈ, ਮੈਂ ਮੰਨ
ਕਿੰਨਾ ਸਮਾਂ ਹੋ ਗਿਆ ਪਟੀਸ਼ਨ ਵਾਪਸ ਲਿਆ ਜੀ?
6 ਮਹੀਨੇ ਹੋ ਗਏ ਨੇ ਪਟੀਸ਼ਨ ਵਾਪਸ। ਅੱਜ ਬੁਲਾਇਆ ਨੇ।
ਨਾਮ ਕੀ ਤੁਹਾਡਾ?
ਜਗਜੀਤ ਸਿੰਘ।
ਟੁਟੇਜਾ, ਇੰਦੌਰ।